ਇਹ ਜਿਹੜੀਆਂ ਜਿਸਤੀ ਚਾਦਰਾਂ ਨਾ ਬਾਈ ਜੀ, ਆਪਾਂ ਵੀਡੀਓ ਤਾਂ ਬਣਾਉਂਦੇ ਆ ਵੀ ਮੈਂ ਤਾਂ ਹੁਣ ਲਿਆ ਕੇ ਚਾਦਰਾਂ ਪਾ ਲਈਆਂ ਜਿਸਤੀ ਤੇ ਫਸ ਹੀ ਗਿਆ ਮੰਨ ਲਓ। ਤੁਸੀਂ ਨਾ ਭਰਾਵੋ ਫਸੋ। ਜੇ ਚਾਦਰਾਂ ਪਾਉਣੀਆਂ ਨਾ, ਪੱਥਰ ਵਾਲੀਆਂ ਚਾਦਰਾਂ ਪਾਓ, ਦੂਜੀਆਂ ਸੀਮੈਂਟ ਵਾਲੀਆਂ। ਇਹ ਤੁਹਾਨੂੰ ਦਿਖਾ ਰਿਹਾ ਮੈਂ ਚੰਗੀ ਤਰ੍ਹਾਂ ਤੇ ਲੱਗਦੀਆਂ ਤਾਂ ਬਹੁਤ ਸੋਹਣੀਆਂ ਇਹ, ਤੁਸੀਂ ਦੇਖ ਵੀ ਰਹੇ ਹੋ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਸਾਫ਼ ਸਾਫ਼। ਆਹ ਵੀ ਤੁਹਾਨੂੰ ਇੱਧਰੋਂ ਦਿਖਾ ਰਿਹਾ। ਉਹ ਜਰ ਦਿਖ ਰਹੀ ਹੈ ਨਾ ਤੁਹਾਨੂੰ ਪੈਂਦੀ, ਜਰ ਪੈਣੀ ਸ਼ੁਰੂ ਹੋ ਗਈ। ਨਾਲੇ ਪਾਈਆਂ ਨੂੰ ਵੀ ਇਹਨਾਂ ਨੂੰ 6-7 ਸਾਲ ਹੋ ਗਏ ਤੇ ਜਰ ਪੈਣੀ ਸ਼ੁਰੂ ਹੋ ਗਈ। ਆਪਾਂ ਨੂੰ ਜਦੋਂ ਚੀਜ਼ ਲਿਆਉਣੀ ਹੁੰਦੀ ਹੈ ਨਾ, ਆਪਾਂ ਇਹ ਦੇਖ ਲੈਂਦੇ, ਇਹ ਚੀਜ਼ ਸੋਹਣੀ ਲੱਗਦੀ ਹੈ ਇਹ ਵੀ ਚਾਦਰਾਂ ਵੀ ਜਿਸਤੀ ਹੈ ਤੇ ਇਹਦਾ 1% ਵੀ ਫਾਇਦਾ ਨਹੀਂ, ਨਾ ਤਾਂ ਇਹਦਾ ਸਰਦੀ ਦੇ ਵਿੱਚ, ਸਿਆਲ ਦੇ ਵਿੱਚ, ਨਾ ਇਹਦਾ ਗਰਮੀ ਦੇ ਵਿੱਚ। ਇਹ ਗਰਮੈਸ਼ ਹੀ ਇਹਦੇ 'ਚ ਇੰਨੀ ਹੁੰਦੀ ਹੈ, ਹੀਟ ਹੀ ਇੰਨੀ ਹੁੰਦੀ ਹੈ ਵੀ ਮੰਨ ਲਓ ਵੀ ਕੋਈ ਵੀ ਮਸ਼ੀਨਰੀ ਖੜ੍ਹਾਉਣੀ ਹੈ ਨਾ, ਤਾਂ ਉਹਦਾ ਰੰਗ ਕਲਰ ਉਹਦਾ ਫੇਂਟ ਹੋ ਜੂਗਾ, ਕਲਰ ਵੀ ਨਹੀਂ ਰਹਿੰਦਾ ਕਿਸੇ ਮਸ਼ੀਨਰੀ ਦਾ। ਜੇ ਕੋਈ ਆਪਾਂ ਪਸ਼ੂ ਰੱਖਾਂਗੇ, ਕੋਈ ਵੀ ਜਾਨਵਰ ਇਹਦੇ ਥੱਲੇ ਰੱਖਦੇ ਹਾਂ, ਜਾਨਵਰ ਬਚਦਾ ਨਹੀਂ, ਰਹਿੰਦਾ ਨਹੀਂ, ਉਹ ਬਿਮਾਰ ਹੀ ਰਹਿੰਦਾ। ਜੇ ਕੋਈ ਆਪਾਂ ਸਬਜ਼ੀ, ਹੁਣ ਮੈਂ ਗੰਢੇ ਰੱਖਦਾ ਸੀ ਇੱਥੇ, ਆਲੂ ਰੱਖ ਦਿੰਦਾ ਸੀ, ਕੁਛ ਨਹੀਂ ਰਹਿੰਦਾ ਸੀ, ਸਾਰਾ ਖਰਾਬ ਹੋ ਜਾਂਦਾ ਸੀ। ਤਾਂ ਉੱਪਰੋਂ ਦੇਖ ਲਓ ਕਿੰਨਾ ਸੋਹਣੀਆਂ ਲੱਗਦੀਆਂ। ਆਪਾਂ ਬਲੂ ਕਲਰ ਦੇਖ ਲੈਂਦੇ ਵੀ ਰੰਗ ਦਾ ਲੀਲਾ ਯਾਰ ਸੋਹਣਾ ਲੱਗਦਾ ਹੈ। ਚਾਦਰਾਂ ਸੋਹਣੀਆਂ ਤਾਂ ਬਹੁਤ ਲੱਗਦੀਆਂ ਚਾਦਰਾਂ, ਦੇਖ ਵੀ ਰਹੀਆਂ, ਤੁਹਾਨੂੰ ਦਿਖਾ ਰਿਹਾ ਮੈਂ, ਪਰ ਫਾਇਦਾ 1% ਵੀ ਨਹੀਂ ਹੈਗਾ ਇਹਦਾ। ਜੇ ਆਪਾਂ ਸਰਦੀ ਦੇ ਵਿੱਚ ਇਹਦੇ ਤਾਂ ਪਾਉਣੇ ਆ, ਉਹ ਥੱਲੇ ਸੈੱਟ ਥੱਲੇ ਲਾ ਦੇ। ਮੈਂ ਝੋਨਾ ਲਾਇਆ ਸੀ, ਝੋਨਾ ਜਦੋਂ ਮੈਂ ਲਾਹ ਤਾ ਤੇ ਉੱਤੋਂ ਤਿਉਂਕੇ ਪਾਣੀ ਦੇ ਡਿੱਗੀ ਹੈ ਤੇ ਝੋਨਾ ਉੱਗਰਨਾ ਸ਼ੁਰੂ ਹੋ ਗਿਆ। ਆਹ ਉੱਪਰ ਜਰ ਪਈ ਖੜ੍ਹੀ ਹੈ ਸਾਰੇ ਨੂੰ ਦੇਖ ਲਓ, ਜਰ ਪੈਣੀ ਸ਼ੁਰੂ ਹੋ ਗਈ। ਤੇ ਜਿਹੜੇ ਭਰਾ ਨੇ ਹੁਣ ਨਾ ਸਰਦੀ ਦੀ ਰੁੱਤ ਆ ਗਈ, ਕਈ ਭਰਾ ਹੁਣ ਪਸ਼ੂਆਂ ਵਾਸਤੇ ਸ਼ੈੱਡ ਪਾਉਣਗੇ ਤੇ ਜਾਂ ਕੋਈ ਤੂੜੀ ਦਾ ਬਣਾਊਗਾ, ਕਿਵੇਂ ਬਣਾਉਂਦਾ ਕੋਈ ਮਸ਼ੀਨਰੀ ਖੜ੍ਹਾਉਣ ਨੂੰ। ਨਾ ਤਾਂ ਇਹ ਮਸ਼ੀਨਰੀ ਖੜ੍ਹਾਉਣ ਦੇ ਕੰਮ ਆਉਂਦੀ ਹੈ, ਨਾ ਇਹ ਕੋਈ ਸਬਜ਼ੀਆਂ ਆਪਾਂ ਰੱਖਣੀਆਂ, ਜਿਵੇਂ ਆਪਾਂ ਲਸਣ ਹੁੰਦੀ ਹੈ, ਗੰਢੇ ਹੁੰਦੇ ਆ, ਆਲੂ ਹੁੰਦੇ ਆ, ਉਹੀ ਚੀਜ਼ ਆਪਾਂ ਰੱਖ ਦਿੰਦੇ ਹਾਂ ਸ਼ੈੱਡ ਥੱਲੇ, ਖਿਲਾਰ ਦਿੰਦੇ ਹਾਂ, ਉਹ ਰਹਿੰਦੇ ਨਹੀਂ ਇਹਦੇ ਥੱਲੇ, ਉਹ ਖਰਾਬ ਹੋਣਗੇ। ਮੈਂ ਹੁਣ ਫੱਕ ਗੰਢਿਆਂ ਦੀ ਜਿਹੜੀ ਲਾਈ ਸੀ, ਸਾਰੇ ਪਿੰਡਾਂ ਵਾਲੇ, ਹੋਰ ਪਿੰਡਾਂ ਵਾਲੇ ਵੀ ਲੈ ਕੇ ਗਏ, ਮੇਰੇ ਪਿੰਡ ਵਾਲੇ ਵੀ ਲੈ ਕੇ ਗਏ ਆ, ਉਹੀ ਫੱਕ, ਉਹੀ ਗੰਢੇ ਉਸ ਫੱਕ ਤੋਂ ਤਿਆਰ ਕਰਕੇ। ਤੇ ਉਹਨਾਂ ਦੇ ਗੰਢੇ ਕਿਸੇ ਦੇ ਖਰਾਬ ਨਹੀਂ ਹੋਏ, ਮੇਰੇ ਗੰਢੇ ਖਰਾਬ ਹੋਣੇ ਸ਼ੁਰੂ ਹੋ ਗਏ ਸੀ। ਇੱਧਰ ਦਰਖਤ ਹੈਗੇ ਦੇਖੋ, ਦਰਖਤਾਂ ਵਾਲੇ ਪਾਸੇ ਜਮਾਂ ਜਰ ਨਹੀਂ ਪਈ। ਆਹ ਟਾਹਲੀਆਂ ਨਾਲ ਨਾਲ ਦਰਖਤ ਆ ਸਾਰੇ। ਤੇ ਦੂਸਰੇ ਪਾਸੇ ਉੱਧਰ ਦਰਖਤ ਵੀ ਕੋਈ ਨਹੀਂ ਸੀ, ਉੱਧਰ ਜਰ ਪੈ ਗਈ।
ਅਤੇ ਨਾ ਆਪਾਂ ਇਹਦੇ ਥੱਲੇ ਪੈਣ ਜੋਗਰੇ ਹਾਂ, ਨਾ ਬਹਿਣ ਜੋਗਰੇ ਹਾਂ। ਅਤੇ ਜੇ ਲਿਆਉਣੀ ਹੈ ਜਾਂ ਤਾਂ ਛੱਪਰ ਪਾ ਲਓ ਸਿੱਧਾ, ਉਹ ਸਰਦੀ 'ਚ ਵੀ ਕੰਮ ਦੇਊਗਾ ਛੱਪਰ ਪਾਇਆ ਅਤੇ ਗਰਮੀ 'ਚ ਵੀ ਕੰਮ ਦੇਊਗਾ। ਇਹਨੇ ਨਾ ਤੁਹਾਨੂੰ ਸਰਦੀ 'ਚ ਕੰਮ ਦੇਣਾ ਅਤੇ ਨਾ ਗਰਮੀ 'ਚ ਕੰਮ ਦੇਣਾ। ਬਸ ਇਕੱਲਾ ਐਂ ਹੋ ਗਿਆ, ਛਤਾ ਕਰ ਲਿਆ ਆਪਾਂ। ਜੇ ਆਪਾਂ ਆਪ ਰਹਾਂਗੇ ਥੱਲੇ ਤਾਂ ਆਪਾਂ ਵੀ ਬਿਮਾਰ ਹੀ ਰਹਾਂਗੇ, ਜੇ ਪਸ਼ੂ ਕੋਈ ਥੱਲੇ ਆਪਾਂ ਬੰਨਾਂਗੇ ਤਾਂ ਪਸ਼ੂ ਵੀ ਬਿਮਾਰ ਹੀ ਰਹਿਣਗੇ। ਗਰਮੈਸ਼ ਹੀ ਇੰਨੀ ਜ਼ਿਆਦਾ ਹੈ।